ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ CANADA ਦੇ ਨਾਲ ਜੁੜੀ ਹੋਈ। CANADA ਸਰਕਾਰ ਵੱਲੋਂ ਇੱਕ ਹੋਰ ਵੱਡਾ ਝਟਕਾ ਪੰਜਾਬੀਆਂ ਨੂੰ, ਹਰ ਉਸ ਵਿਦੇਸ਼ੀ ਫੋਰਨ ਲੇਬਰਰ ਨੂੰ ਜਾਂ ਵਿਜ਼ਟਰ ਨੂੰ ਦਿੱਤਾ ਗਿਆ ਹੈ, ਕਿਉਂਕਿ ਸਖਤੀਆਂ ਲਗਾਤਾਰ ਵਰਤੀਆਂ ਜਾ ਰਹੀਆਂ ਨੇ। ਪਿਛਲੇ ਦਿਨੀ ਜਸਟਿਨ ਟਰੂਡੋ, ਕੈਨੇਡੀਅਨ ਪੀਐਮ, ਪਹਿਲਾਂ ਵੀ ਕਹਿੰਦੇ ਨੇ ਕਿ ਅਸੀਂ ਆਪਣੇ ਲੋਕਾਂ ਦੇ ਵਿੱਚ ਨਿਵੇਸ਼ ਕਰਨਾ ਹੈ, ਬਾਹਰਲੇ ਲੋਕਾਂ ਦੀ ਗਿਣਤੀ ਘਟਾਉਣੀ ਹੈ, ਕਿਉਂਕਿ ਅਸੀਂ ਰੁਜ਼ਗਾਰ ਮੂਲ ਤੌਰ ਤੇ ਕੈਨੇਡੀਅਨ ਲੋਕਾਂ ਨੂੰ ਦੇਣਾ ਹੈ। ਤੇ ਹੁਣ ਇੱਕ ਹੋਰ ਵੱਡਾ ਝਟਕਾ, ਜਿਹੜੇ ਲੋਕ ਵਿਜ਼ਟਰ ਵੀਜ਼ਾ ਤੇ ਜਾਂਦੇ ਨੇ CANADA, ਜਿਹੜੇ ਲੋਕ ਘੁੰਮਣ ਫਿਰਨ ਜਾਂਦੇ ਨੇ CANADA, ਵਿਜ਼ਟਰ ਵੀਜ਼ਾ ਲੈ ਕੇ ਜਾਂਦੇ ਨੇ, ਤੇ ਉਧਰ ਜਾ ਕੇ ਅਕਸਰ ਇੱਕ ਪੇਚ ਵਰਤਿਆ ਜਾਂਦਾ ਸੀ ਕਿ ਵਿਜ਼ਟਰ ਵੀਜ਼ੇ ਨੂੰ ਕਨਵਰਟ ਕਰਵਾ ਲਿਆ ਜਾਂਦਾ ਸੀ ਵਰਕ ਵੀਜ਼ੇ ਦੇ ਵਿੱਚ। ਗਏ ਘੁੰਮਣ ਸੀ, ਪਰ ਬਾਅਦ ਦੇ ਵਿੱਚ ਉੱਥੇ ਵਰਕ ਵੀਜ਼ਾ ਲੈ ਲੈਂਦੇ ਸੀ ਤੇ ਫਿਰ ਕੰਮਕਾਰ ਕਰਨ ਲੱਗ ਜਾਂਦੇ ਸੀ, ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਸੀ। ਪਰ ਹੁਣ ਅਜਿਹਾ ਨਹੀਂ ਹੋਏਗਾ। ਅੱਜ ਤੋਂ ਹੀ ਇਹ ਫੈਸਲਾ ਲਾਗੂ ਕਰ ਦਿੱਤਾ ਗਿਆ। ਪੁਖਤਾ ਤੌਰ ਤੇ ਬਿਆਨ ਜਾਰੀ ਕੀਤਾ ਗਿਆ ਕੈਨੇਡੀਅਨ ਅਥਾਰਟੀਜ਼ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਇਹ ਸੁਵਿਧਾ ਬੰਦ ਕਰ ਦਿੱਤੀ ਹੈ। ਜੇਕਰ ਕੋਈ ਵੀ CANADA ਦੇ ਵਿੱਚ ਵਿਜ਼ਟਰ ਵੀਜ਼ੇ ਤੇ ਆਉਂਦਾ, ਟੂਰਿਸਟ ਵੀਜ਼ੇ ਤੇ ਆਉਂਦਾ, ਤਾਂ ਉਹ ਵਰਕ ਵੀਜ਼ੇ ਲਈ ਅਪਲਾਈ ਨਹੀਂ ਕਰ ਸਕੇਗਾ। ਇਹ ਵੀ ਹੁਣ ਪੇਚ ਨਹੀਂ ਕਿ ਅਪਲਾਈ ਹੋਏਗਾ, ਅਸੀਂ ਉਸ ਨੂੰ ਜਿਹੜਾ ਕਿ ਅਪਰੂਵ ਕਰੀਏ ਜਾਂ ਨਾ ਕਰੀਏ, ਅਪਲਾਈ ਹੀ ਨਹੀਂ ਕਰ ਸਕੇਗਾ। ਇਹ ਮੌਕਾ ਹੀ ਨਹੀਂ ਦਿੱਤਾ ਜਾਏਗਾ ਕਿ ਤੁਸੀਂ ਵਿਜ਼ਟਰ ਵੀਜ਼ੇ ਨੂੰ ਕਨਵਰਟ ਕਰਵਾ ਲਓ ਜਿਹੜਾ ਕੀ ਹੈ ਵਰਕ ਵੀਜ਼ੇ ਦੇ ਵਿੱਚ। ਇਹ ਸੁਵਿਧਾ ਹੁਣ ਬੰਦ ਕਰ ਦਿੱਤੀ ਗਈ ਹੈ। ਦਰਅਸਲ ਕੋਵਿਡ ਦੇ ਦੌਰਾਨ ਬਹੁਤ ਲੋਕ ਜੋ ਫਸ ਗਏ ਸੀ CANADA ਦੇ ਵਿੱਚ, ਤਾਂ ਉਹਨਾਂ ਲਈ ਇਹ ਸੁਵਿਧਾ ਚਲਾ ਦਿੱਤੀ ਗਈ ਸੀ ਕਿ ਤੁਸੀਂ ਜੇਕਰ ਇੱਧਰ ਆਏ ਹੋ, ਫਸ ਗਏ ਹੋ, ਤਾਂ ਤੁਹਾਡਾ ਅਸੀਂ ਵਰਕ ਵੀਜ਼ਾ ਬਣਾ ਦਿੰਨੇ ਆ ਕਿ ਤੁਸੀਂ ਕੰਮ ਕਰ ਸਕੋ ਤੇ ਆਪਣਾ ਜਿਹੜਾ ਹੀਲਾ ਕਰ ਸਕੋ ਇੱਥੇ ਜਿੰਨੀ ਦੇਰ ਤੁਸੀਂ ਰੁਕੇ ਹੋਏ ਹੋ। ਪਰ ਹੁਣ ਉਹਨਾਂ ਦਾ ਬਿਆਨ ਆਇਆ ਕੈਨੇਡੀਅਨ ਅਥਾਰਟੀਜ਼ ਵੱਲੋਂ ਕਿ ਅਸੀਂ ਇਹ ਦੇਖਿਆ ਕਿ ਬਹੁਤ ਸਾਰੇ ਬੈਡ ਐਕਟਰਸ, ਇਹ ਲਫ਼ਜ਼ ਵਰਤਿਆ ਗਿਆ ਕਿ ਬਹੁਤ ਸਾਰੇ ਅਜਿਹੇ ਵਿੱਚ ਤੱਤ ਨੇ, ਸ਼ਰਾਰਤੀ ਅਨਸਰ ਨੇ, ਜੋ ਕਿ ਹੋਰਾਂ ਲੋਕਾਂ ਦੇ ਸਟੂਡੈਂਟਸ ਨੂੰ ਜਾਂ ਹੋਰਾਂ ਜਿਹੜਾ ਕੀ ਹੈ ਹੋਰਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਇੱਧਰ CANADA ਦੇ ਵਿੱਚ ਲਿਆ ਕੇ ਨਜਾਇਜ਼ ਤੌਰ ਤੇ ਵਰਕ ਵੀਜ਼ੇ ਦਵਾ ਰਹੇ ਨੇ, ਨਜਾਇਜ਼ ਤੌਰ ਤੇ ਕੰਮ ਕਰ ਰਹੇ ਨੇ ਲੋਕ, ਜੋ ਕਿ ਸਾਡੇ ਟੈਕਸ ਸਿਸਟਮ ਤੋਂ, ਸਾਡੇ ਕਾਨੂੰਨੀ ਦਾਇਰੇ ਦੇ ਵਿੱਚੋਂ ਬਾਹਰ ਨੇ। ਅਸੀਂ ਹੁਣ ਇਹਨਾਂ ਦੀ ਗਿਣਤੀ ਘਟਾਉਣੀ ਹੈ। ਅਸੀਂ ਪਹਿਲਾਂ ਵੀ ਕਿਹਾ ਹੈ ਕਿ ਫੋਰਨ ਨੈਸ਼ਨਲਜ਼ ਤੇ ਜਿਹੜੇ ਲੋ ਇਨਕਮ ਤੇ ਮਿਨੀਮਮ ਲੇਬਰ ਤੇ ਕੰਮ ਕਰਨ ਵਾਲਿਆਂ ਦੀ ਗਿਣਤੀ ਅਸੀਂ ਘਟਾ ਦੇਣੀ ਹੈ। ਅਸੀਂ ਆਪਣੇ ਲੋਕਾਂ ਦੇ ਵਿੱਚ ਨਿਵੇਸ਼ ਕਰਨਾ ਤੇ ਉਸੇ ਵੱਲ ਹੀ ਇਹ ਇੱਕ ਕਦਮ ਹੈ। ਤੇ ਅਸੀਂ ਹੁਣ ਜਿਹੜੇ ਲੋਕ ਟੂਰਿਸਟ ਵੀਜ਼ੇ ਤੇ, ਵਿਜ਼ਟਰ ਵੀਜ਼ੇ ਤੇ ਆਉਣਗੇ, ਉਹ ਵਰਕ ਵੀਜ਼ੇ ਵਾਸਤੇ ਅਪਲਾਈ ਨਹੀਂ ਕਰ ਸਕਣਗੇ। CANADA ਸਰਕਾਰ ਨੇ ਅੱਜ ਤੋਂ ਹੀ ਇਹ ਕਾਨੂੰਨ ਲਾਗੂ ਕਰ ਦਿੱਤਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ CANADA ਦੇ ਨਾਲ ਜੁੜੀ ਹੋਈ। CANADA ਸਰਕਾਰ ਵੱਲੋਂ ਇੱਕ ਹੋਰ ਵੱਡਾ ਝਟਕਾ ਪੰਜਾਬੀਆਂ ਨੂੰ, ਹਰ ਉਸ ਵਿਦੇਸ਼ੀ ਫੋਰਨ ਲੇਬਰਰ ਨੂੰ ਜਾਂ ਵਿਜ਼ਟਰ ਨੂੰ ਦਿੱਤਾ ਗਿਆ ਹੈ, ਕਿਉਂਕਿ ਸਖਤੀਆਂ ਲਗਾਤਾਰ ਵਰਤੀਆਂ ਜਾ ਰਹੀਆਂ ਨੇ। ਪਿਛਲੇ ਦਿਨੀ ਜਸਟਿਨ ਟਰੂਡੋ, ਕੈਨੇਡੀਅਨ ਪੀਐਮ, ਪਹਿਲਾਂ ਵੀ ਕਹਿੰਦੇ ਨੇ ਕਿ ਅਸੀਂ ਆਪਣੇ ਲੋਕਾਂ ਦੇ ਵਿੱਚ ਨਿਵੇਸ਼ ਕਰਨਾ ਹੈ, ਬਾਹਰਲੇ ਲੋਕਾਂ ਦੀ ਗਿਣਤੀ ਘਟਾਉਣੀ ਹੈ, ਕਿਉਂਕਿ ਅਸੀਂ ਰੁਜ਼ਗਾਰ ਮੂਲ ਤੌਰ ਤੇ ਕੈਨੇਡੀਅਨ ਲੋਕਾਂ ਨੂੰ ਦੇਣਾ ਹੈ। ਤੇ ਹੁਣ ਇੱਕ ਹੋਰ ਵੱਡਾ ਝਟਕਾ, ਜਿਹੜੇ ਲੋਕ ਵਿਜ਼ਟਰ ਵੀਜ਼ਾ ਤੇ ਜਾਂਦੇ ਨੇ CANADA, ਜਿਹੜੇ ਲੋਕ ਘੁੰਮਣ ਫਿਰਨ ਜਾਂਦੇ ਨੇ ਕੈਨੇਡਾ, ਵਿਜ਼ਟਰ ਵੀਜ਼ਾ ਲੈ ਕੇ ਜਾਂਦੇ ਨੇ, ਤੇ ਉੱਧਰ ਜਾ ਕੇ ਅਕਸਰ ਇੱਕ ਪੇਚ ਵਰਤਿਆ ਜਾਂਦਾ ਸੀ ਕਿ ਵਿਜ਼ਟਰ ਵੀਜ਼ੇ ਨੂੰ ਕਨਵਰਟ ਕਰਵਾ ਲਿਆ ਜਾਂਦਾ ਸੀ ਵਰਕ ਵੀਜ਼ੇ ਦੇ ਵਿੱਚ। ਗਏ ਘੁੰਮਣ ਸੀ, ਪਰ ਬਾਅਦ ਦੇ ਵਿੱਚ ਉੱਥੇ ਵਰਕ ਵੀਜ਼ਾ ਲੈ ਲੈਂਦੇ ਸੀ ਤੇ ਫਿਰ ਕੰਮਕਾਰ ਕਰਨ ਲੱਗ ਜਾਂਦੇ ਸੀ, ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਸੀ। ਪਰ ਹੁਣ ਅਜਿਹਾ ਨਹੀਂ ਹੋਏਗਾ। ਅੱਜ ਤੋਂ ਹੀ ਇਹ ਫੈਸਲਾ ਲਾਗੂ ਕਰ ਦਿੱਤਾ ਗਿਆ। ਪੁਖਤਾ ਤੌਰ ਤੇ ਬਿਆਨ ਜਾਰੀ ਕੀਤਾ ਗਿਆ ਕੈਨੇਡੀਅਨ ਅਥਾਰਟੀਜ਼ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਇਹ ਸੁਵਿਧਾ ਬੰਦ ਕਰ ਦਿੱਤੀ ਹੈ। ਜੇਕਰ ਕੋਈ ਵੀ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਤੇ ਆਉਂਦਾ ਹੈ, ਟੂਰਿਸਟ ਵੀਜ਼ੇ ਤੇ ਆਉਂਦਾ ਹੈ, ਤਾਂ ਉਹ ਵਰਕ ਵੀਜ਼ੇ ਲਈ ਅਪਲਾਈ ਨਹੀਂ ਕਰ ਸਕੇਗਾ। ਇਹ ਵੀ ਹੁਣ ਪੇਚ ਨਹੀਂ ਕਿ ਅਪਲਾਈ ਹੋਏਗਾ, ਅਸੀਂ ਉਸ ਨੂੰ ਜਿਹੜਾ ਕਿ ਅਪਰੂਵ ਕਰੀਏ ਜਾਂ ਨਾ ਕਰੀਏ, ਅਪਲਾਈ ਹੀ ਨਹੀਂ ਕਰ ਸਕੇਗਾ। ਇਹ ਮੌਕਾ ਹੀ ਨਹੀਂ ਦਿੱਤਾ ਜਾਏਗਾ ਕਿ ਤੁਸੀਂ ਵਿਜ਼ਟਰ ਵੀਜ਼ੇ ਨੂੰ ਕਨਵਰਟ ਕਰਵਾ ਲਓ ਜਿਹੜਾ ਕੀ ਹੈ ਵਰਕ ਵੀਜ਼ੇ ਦੇ ਵਿੱਚ। ਇਹ ਸੁਵਿਧਾ ਹੁਣ ਬੰਦ ਕਰ ਦਿੱਤੀ ਗਈ ਹੈ। ਦਰਅਸਲ ਕੋਵਿਡ ਦੇ ਦੌਰਾਨ ਬਹੁਤ ਲੋਕ ਜੋ ਫਸ ਗਏ ਸੀ ਕੈਨੇਡਾ ਦੇ ਵਿੱਚ, ਤਾਂ ਉਹਨਾਂ ਲਈ ਇਹ ਸੁਵਿਧਾ ਚਲਾ ਦਿੱਤੀ ਗਈ ਸੀ ਕਿ ਤੁਸੀਂ ਜੇਕਰ ਇੱਧਰ ਆਏ ਹੋ, ਫਸ ਗਏ ਹੋ, ਤਾਂ ਤੁਹਾਡਾ ਅਸੀਂ ਵਰਕ ਵੀਜ਼ਾ ਬਣਾ ਦਿੰਦੇ ਹਾਂ ਕਿ ਤੁਸੀਂ ਕੰਮ ਕਰ ਸਕੋ ਤੇ ਆਪਣਾ ਜਿਹੜਾ ਹੀਲਾ ਕਰ ਸਕੋ ਇੱਥੇ ਜਿੰਨੀ ਦੇਰ ਤੁਸੀਂ ਰੁਕੇ ਹੋਏ ਹੋ। ਪਰ ਹੁਣ ਉਹਨਾਂ ਦਾ ਬਿਆਨ ਆਇਆ ਕੈਨੇਡੀਅਨ ਅਥਾਰਟੀਜ਼ ਵੱਲੋਂ ਕਿ ਅਸੀਂ ਇਹ ਦੇਖਿਆ ਕਿ ਬਹੁਤ ਸਾਰੇ ਬੈਡ ਐਕਟਰਸ, ਇਹ ਲਫ਼ਜ਼ ਵਰਤਿਆ ਗਿਆ ਕਿ ਬਹੁਤ ਸਾਰੇ ਅਜਿਹੇ ਵਿੱਚ ਤੱਤ ਨੇ, ਸ਼ਰਾਰਤੀ ਅਨਸਰ ਨੇ, ਜੋ ਕਿ ਹੋਰਾਂ ਲੋਕਾਂ ਦੇ ਸਟੂਡੈਂਟਸ ਨੂੰ ਜਾਂ ਹੋਰਾਂ ਲੋਕ, ਜਿਹੜਾ ਕੀ ਹੈ ਹੋਰਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਇੱਧਰ ਕੈਨੇਡਾ ਦੇ ਵਿੱਚ ਲਿਆ ਕੇ ਨਜਾਇਜ਼ ਤੌਰ ਤੇ ਵਰਕ ਵੀਜ਼ੇ ਦਵਾ ਰਹੇ ਨੇ, ਨਜਾਇਜ਼ ਤੌਰ ਤੇ ਕੰਮ ਕਰ ਰਹੇ ਨੇ ਲੋਕ, ਜੋ ਕਿ ਸਾਡੇ ਟੈਕਸ ਸਿਸਟਮ ਤੋਂ, ਸਾਡੇ ਕਾਨੂੰਨੀ ਦਾਇਰੇ ਦੇ ਵਿੱਚੋਂ ਬਾਹਰ ਨੇ। ਅਸੀਂ ਹੁਣ ਇਹਨਾਂ ਦੀ ਗਿਣਤੀ ਘਟਾਉਣੀ ਹੈ। ਅਸੀਂ ਪਹਿਲਾਂ ਵੀ ਕਿਹਾ ਹੈ ਕਿ ਫੋਰਨ ਨੈਸ਼ਨਲਜ਼ ਤੇ ਜਿਹੜੇ ਲੋ ਇਨਕਮ ਤੇ ਮਿਨੀਮਮ ਲੇਬਰ ਤੇ ਕੰਮ ਕਰਨ ਵਾਲਿਆਂ ਦੀ ਗਿਣਤੀ ਅਸੀਂ ਘਟਾ ਦੇਣੀ ਹੈ। ਅਸੀਂ ਆਪਣੇ ਲੋਕਾਂ ਦੇ ਵਿੱਚ ਨਿਵੇਸ਼ ਕਰਨਾ ਤੇ ਉਸੇ ਵੱਲ ਹੀ ਇਹ ਇੱਕ ਕਦਮ ਹੈ। ਤੇ ਅਸੀਂ ਹੁਣ ਜਿਹੜੇ ਲੋਕ ਟੂਰਿਸਟ ਵੀਜ਼ੇ ਤੇ, ਵਿਜ਼ਟਰ ਵੀਜ਼ੇ ਤੇ ਆਉਣਗੇ, ਉਹ ਵਰਕ ਵੀਜ਼ੇ ਵਾਸਤੇ ਅਪਲਾਈ ਨਹੀਂ ਕਰ ਸਕਣਗੇ। ਕੈਨੇਡਾ ਸਰਕਾਰ ਨੇ ਅੱਜ ਤੋਂ ਹੀ ਇਹ ਕਾਨੂੰਨ ਲਾਗੂ ਕਰ ਦਿੱਤਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕੈਨੇਡਾ ਦੇ ਨਾਲ ਜੁੜੀ ਹੋਈ। ਕੈਨੇਡਾ ਸਰਕਾਰ ਵੱਲੋਂ ਇੱਕ ਹੋਰ ਵੱਡਾ ਝਟਕਾ ਪੰਜਾਬੀਆਂ ਨੂੰ, ਹਰ ਉਸ ਵਿਦੇਸ਼ੀ ਫੋਰਨ ਲੇਬਰਰ ਨੂੰ ਜਾਂ ਵਿਜ਼ਟਰ ਨੂੰ ਦਿੱਤਾ ਗਿਆ ਹੈ, ਕਿਉਂਕਿ ਸਖਤੀਆਂ ਲਗਾਤਾਰ ਵਰਤੀਆਂ ਜਾ ਰਹੀਆਂ ਨੇ। ਪਿਛਲੇ ਦਿਨੀਂ ਜਸਟਿਨ ਟਰੂਡੋ, ਕੈਨੇਡੀਅਨ ਪੀਐਮ, ਪਹਿਲਾਂ ਵੀ ਕਹਿੰਦੇ ਨੇ ਕਿ ਅਸੀਂ ਆਪਣੇ ਲੋਕਾਂ ਦੇ ਵਿੱਚ ਨਿਵੇਸ਼ ਕਰਨਾ ਹੈ, ਬਾਹਰਲੇ ਲੋਕਾਂ ਦੀ ਗਿਣਤੀ ਘਟਾਉਣੀ ਹੈ, ਕਿਉਂਕਿ ਅਸੀਂ ਰੁਜ਼ਗਾਰ ਮੂਲ ਤੌਰ ਤੇ ਕੈਨੇਡੀਅਨ ਲੋਕਾਂ ਨੂੰ ਦੇਣਾ ਹੈ। ਤੇ ਹੁਣ ਇੱਕ ਹੋਰ ਵੱਡਾ ਝਟਕਾ, ਜਿਹੜੇ ਲੋਕ ਵਿਜ਼ਟਰ ਵੀਜ਼ਾ ਤੇ ਜਾਂਦੇ ਨੇ ਕੈਨੇਡਾ, ਜਿਹੜੇ ਲੋਕ ਘੁੰਮਣ ਫਿਰਨ ਜਾਂਦੇ ਨੇ ਕੈਨੇਡਾ, ਵਿਜ਼ਟਰ ਵੀਜ਼ਾ ਲੈ ਕੇ ਜਾਂਦੇ ਨੇ, ਤੇ ਉੱਧਰ ਜਾ ਕੇ ਅਕਸਰ ਇੱਕ ਪੇਚ ਵਰਤਿਆ ਜਾਂਦਾ ਸੀ ਕਿ ਵਿਜ਼ਟਰ ਵੀਜ਼ੇ ਨੂੰ ਕਨਵਰਟ ਕਰਵਾ ਲਿਆ ਜਾਂਦਾ ਸੀ ਵਰਕ ਵੀਜ਼ੇ ਦੇ ਵਿੱਚ। ਗਏ ਘੁੰਮਣ ਸੀ, ਪਰ ਬਾਅਦ ਦੇ ਵਿੱਚ ਉੱਥੇ ਵਰਕ ਵੀਜ਼ਾ ਲੈ ਲੈਂਦੇ ਸੀ ਤੇ ਫਿਰ ਕੰਮਕਾਰ ਕਰਨ ਲੱਗ ਜਾਂਦੇ ਸੀ, ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਸੀ। ਪਰ ਹੁਣ ਅਜਿਹਾ ਨਹੀਂ ਹੋਏਗਾ। ਅੱਜ ਤੋਂ ਹੀ ਇਹ ਫੈਸਲਾ ਲਾਗੂ ਕਰ ਦਿੱਤਾ ਗਿਆ।
ਪੁਖਤਾ ਤੌਰ ਤੇ ਬਿਆਨ ਜਾਰੀ ਕੀਤਾ ਗਿਆ ਕੈਨੇਡੀਅਨ ਅਥਾਰਟੀਜ਼ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਇਹ ਸੁਵਿਧਾ ਬੰਦ ਕਰ ਦਿੱਤੀ ਹੈ। ਜੇਕਰ ਕੋਈ ਵੀ CANADA ਦੇ ਵਿੱਚ ਵਿਜ਼ਟਰ ਵੀਜ਼ੇ ਤੇ ਆਉਂਦਾ ਹੈ, ਟੂਰਿਸਟ ਵੀਜ਼ੇ ਤੇ ਆਉਂਦਾ ਹੈ, ਤਾਂ ਉਹ ਵਰਕ ਵੀਜ਼ੇ ਲਈ ਅਪਲਾਈ ਨਹੀਂ ਕਰ ਸਕੇਗਾ। ਇਹ ਵੀ ਹੁਣ ਪੇਚ ਨਹੀਂ ਕਿ ਅਪਲਾਈ ਹੋਏਗਾ, ਅਸੀਂ ਉਸ ਨੂੰ ਜਿਹੜਾ ਕਿ ਅਪਰੂਵ ਕਰੀਏ ਜਾਂ ਨਾ ਕਰੀਏ, ਅਪਲਾਈ ਹੀ ਨਹੀਂ ਕਰ ਸਕੇਗਾ। ਇਹ ਮੌਕਾ ਹੀ ਨਹੀਂ ਦਿੱਤਾ ਜਾਏਗਾ ਕਿ ਤੁਸੀਂ ਵਿਜ਼ਟਰ ਵੀਜ਼ੇ ਨੂੰ ਕਨਵਰਟ ਕਰਵਾ ਲਓ ਜਿਹੜਾ ਕੀ ਹੈ ਵਰਕ ਵੀਜ਼ੇ ਦੇ ਵਿੱਚ। ਇਹ ਸੁਵਿਧਾ ਹੁਣ ਬੰਦ ਕਰ ਦਿੱਤੀ ਗਈ ਹੈ। ਦਰਅਸਲ ਕੋਵਿਡ ਦੇ ਦੌਰਾਨ ਬਹੁਤ ਲੋਕ ਜੋ ਫਸ ਗਏ ਸੀ CANADA ਦੇ ਵਿੱਚ, ਤਾਂ ਉਹਨਾਂ ਲਈ ਇਹ ਸੁਵਿਧਾ ਚਲਾ ਦਿੱਤੀ ਗਈ ਸੀ ਕਿ ਤੁਸੀਂ ਜੇਕਰ ਇੱਧਰ ਆਏ ਹੋ, ਫਸ ਗਏ ਹੋ, ਤਾਂ ਤੁਹਾਡਾ ਅਸੀਂ ਵਰਕ ਵੀਜ਼ਾ ਬਣਾ ਦਿੰਨੇ ਆ ਕਿ ਤੁਸੀਂ ਕੰਮ ਕਰ ਸਕੋ ਤੇ ਆਪਣਾ ਜਿਹੜਾ ਹੀਲਾ ਕਰ ਸਕੋ ਇੱਥੇ ਜਿੰਨੀ ਦੇਰ ਤੁਸੀਂ ਰੁਕੇ ਹੋਏ ਹੋ। ਪਰ ਹੁਣ ਉਹਨਾਂ ਦਾ ਬਿਆਨ ਆਇਆ ਕੈਨੇਡੀਅਨ ਅਥਾਰਟੀਜ਼ ਵੱਲੋਂ ਕਿ ਅਸੀਂ ਇਹ ਦੇਖਿਆ ਕਿ ਬਹੁਤ ਸਾਰੇ ਬੈਡ ਐਕਟਰਸ, ਇਹ ਲਫ਼ਜ਼ ਵਰਤਿਆ ਗਿਆ ਕਿ ਬਹੁਤ ਸਾਰੇ ਅਜਿਹੇ ਵਿੱਚ ਤੱਤ ਨੇ, ਸ਼ਰਾਰਤੀ ਅਨਸਰ ਨੇ, ਜੋ ਕਿ ਹੋਰਾਂ ਲੋਕਾਂ ਦੇ ਸਟੂਡੈਂਟਸ ਨੂੰ ਜਾਂ ਹੋਰਾਂ ਜਿਹੜਾ ਕੀ ਹੈ ਹੋਰਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਇੱਧਰ CANADA ਦੇ ਵਿੱਚ ਲਿਆ ਕੇ ਨਜਾਇਜ਼ ਤੌਰ ਤੇ ਵਰਕ ਵੀਜ਼ੇ ਦਵਾ ਰਹੇ ਨੇ, ਨਜਾਇਜ਼ ਤੌਰ ਤੇ ਕੰਮ ਕਰ ਰਹੇ ਨੇ ਲੋਕ, ਜੋ ਕਿ ਸਾਡੇ ਟੈਕਸ ਸਿਸਟਮ ਤੋਂ, ਸਾਡੇ ਕਾਨੂੰਨੀ ਦਾਇਰੇ ਦੇ ਵਿੱਚੋਂ ਬਾਹਰ ਨੇ। ਅਸੀਂ ਹੁਣ ਇਹਨਾਂ ਦੀ ਗਿਣਤੀ ਘਟਾਉਣੀ ਹੈ। ਅਸੀਂ ਪਹਿਲਾਂ ਵੀ ਕਿਹਾ ਹੈ ਕਿ ਫੋਰਨ ਨੈਸ਼ਨਲਜ਼ ਤੇ ਜਿਹੜੇ ਲੋ ਇਨਕਮ ਤੇ ਮਿਨੀਮਮ ਲੇਬਰ ਤੇ ਕੰਮ ਕਰਨ ਵਾਲਿਆਂ ਦੀ ਗਿਣਤੀ ਅਸੀਂ ਘਟਾ ਦੇਣੀ ਹੈ। ਅਸੀਂ ਆਪਣੇ ਲੋਕਾਂ ਦੇ ਵਿੱਚ ਨਿਵੇਸ਼ ਕਰਨਾ ਤੇ ਉਸੇ ਵੱਲ ਹੀ ਇਹ ਇੱਕ ਕਦਮ ਹੈ। ਤੇ ਅਸੀਂ ਹੁਣ ਜਿਹੜੇ ਲੋਕ ਟੂਰਿਸਟ ਵੀਜ਼ੇ ਤੇ, ਵਿਜ਼ਟਰ ਵੀਜ਼ੇ ਤੇ ਆਉਣਗੇ, ਉਹ ਵਰਕ ਵੀਜ਼ੇ ਵਾਸਤੇ ਅਪਲਾਈ ਨਹੀਂ ਕਰ ਸਕਣਗੇ। ਕੈਨੇਡਾ ਸਰਕਾਰ ਨੇ ਅੱਜ ਤੋਂ ਹੀ ਇਹ ਕਾਨੂੰਨ ਲਾਗੂ ਕਰ ਦਿੱਤਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ CANADA ਦੇ ਨਾਲ ਜੁੜੀ ਹੋਈ। CANADA ਸਰਕਾਰ ਵੱਲੋਂ ਇੱਕ ਹੋਰ ਵੱਡਾ ਝਟਕਾ ਪੰਜਾਬੀਆਂ ਨੂੰ, ਹਰ ਉਸ ਵਿਦੇਸ਼ੀ ਫੋਰਨ ਲੇਬਰਰ ਨੂੰ ਜਾਂ ਵਿਜ਼ਟਰ ਨੂੰ ਦਿੱਤਾ ਗਿਆ ਹੈ, ਕਿਉਂਕਿ ਸਖਤੀਆਂ ਲਗਾਤਾਰ ਵਰਤੀਆਂ ਜਾ ਰਹੀਆਂ ਨੇ। ਪਿਛਲੇ ਦਿਨੀ